ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਗੱਲ ਜਰਮਨੀ ਦੀ ਕਰਾਂਗੇ ਜਸਮੀਤ ਜੀ ਸਾਡੇ ਨਾਲ ਨੇ ਜਰਮਨੀ ਇੱਕ ਇਸ ਤਰ੍ਹਾਂ ਦੀ ਡੈਸਟੀਨੇਸ਼ਨ ਹੈ ਜਿਹੜੀ ਸਦਾ ਬਹਾਰ ਹੈ ਇੰਟੈਲੀਜੈਂਟ ਸਟੂਡੈਂਟਸ ਔਰ ਸਧਾਰਨ ਸਟੂਡੈਂਟਸ ਇਹਨਾਂ ਦੋਨਾਂ ਦੇ ਲਈ ਜਰਮਨੀ ਦੇ ਵਿੱਚ ਬਹੁਤ ਚੰਗੇ ਮੌਕੇ ਨੇ ਹਾਲਾਂਕਿ ਡਿਗਰੀ ਕੋਰਸਸ ਦੇ ਲਈ ਜਰਮਨੀ ਦੇ ਵਿੱਚ ਵਿਦਿਆਰਥੀ ਜ਼ਿਆਦਾ ਜਾਂਦੇ ਨੇ ਅੱਜਕੱਲ ਕੀ ਟ੍ਰੈਂਡ ਹੈ ਔਰ ਹੁਣ ਕਿਹੜੇ ਕਿਹੜੇ ਇੰਟੇਕਸ ਜਰਮਨੀ ਦੇ ਓਪਨ ਨੇ ਜਸਮੀਤ ਜੀ ਦੇ ਨਾਲ ਗੱਲ ਕਰਾਂਗੇ ਜਸਮੀਤ ਜੀ ਬਹੁਤ-ਬਹੁਤ ਸਵਾਗਤ ਹੈ ਦੱਸੋ ਜਸਮੀਤ ਜੀ ਜਰਮਨੀ ਦਾ ਹੁਣ ਇੰਟੇਕ ਕਿ ਔਰ ਜਰਮਨੀ ਦਾ ਹੁਣ ਟ੍ਰੈਂਡ ਕੀ ਹੈ ਕੀ ਸਿਚੁਏਸ਼ਨ ਹੈ ਜਰਮਨੀ ਦੇ ਵੀਜ਼ਾ ਦੀ ਸੋ ਜਰਮਨੀ ਦੇਖੋ ਕੀ ਕਹਿੰਦੇ ਟਾਪ ਡੈਸਟੀਨੇਸ਼ਨ ਹੈ ਟਾਪ ਇਕਨੋਮੀ ਹੈ ਦੁਨੀਆ ਦੀ ਠੀਕ ਹੈ ਟਾਪ 7 ਇਕਨੋਮੀਆਂ ਚ ਜਰਮਨੀ ਆਉਂਦਾ ਹੈ ਔਰ ਜਰਮਨੀ ਦੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਪ੍ਰੋਸੈਸ ਹੈ ਨਾ ਬੜਾ ਸਟ੍ਰੀਮ ਲਾਈਨ ਹੈ ਪਹਿਲਾਂ ਤੁਹਾਡੇ ਡਾਕੂਮੈਂਟਸ ਨੂੰ ਉਹ ਈਵੈਲਿਊਏਟ ਕਰਦੇ ਨੇ ਕਿ ਤੁਸੀਂ ਸਹੀ ਡਾਕੂਮੈਂਟ ਅਪਲਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ ਜਰਮਨੀ ਦਾ ਜਿਹੜਾ ਸਿਸਟਮ ਹੈ ਟੋਟਲੀ ਕਾਪੀਡ ਬਾਈ ਕੈਨਡਾ ਕਿਉਂਕਿ ਉੱਥੇ ਵੀ ਜੀਆਈਸੀ ਖੁੱਲਦਾ ਸੀ ਇੱਥੇ ਬਲੌਕਡ ਅਕਾਊਂਟ ਖੁੱਲਦਾ ਹੈ ਔਰ ਜਰਮਨੀ ਬਹੁਤ ਜਲਦੀ ਇਵੋਲਵ ਕਰਦਾ ਕਿਉਂਕਿ ਤੁਹਾਨੂੰ ਪਤਾ ਹੈ ਜਰਮਨੀ ਟੈਕਨੋਲੋਜੀ ਚ ਬਹੁਤ ਅੱਛਾ ਦਾ ਉੱਤੇ ਹੈ ਤਾਂ ਉਹ ਬਹੁਤ ਜਲਦੀ ਇਵੋਲਵ ਕਰਦੇ ਮਤਲਬ ਬਹੁਤ ਜਲਦੀ ਚੇਂਜਸ ਲੈਂਦੇ ਨੇ ਸੋ ਜੇ ਤੁਸੀਂ ਜਰਮਨੀ ਦਾ ਕੇਸ ਅਪਲਾਈ ਕਰਦੇ ਹੋ ਪਹਿਲਾਂ ਤਾਂ ਤੁਹਾਡਾ ਏਪੀਐਸ ਹੁੰਦਾ ਜਿਹੜਾ ਕਿ ਏਵੈਲੂਏਸ਼ਨ ਆਫ ਯੋਰ ਡਾਕੂਮੈਂਟਸ ਉਸ ਤੋਂ ਬਾਅਦ ਦੇਖੋ ਤੁਹਾਡੀ ਆਫਰ ਲੈਟਰ ਆਂਦੀ ਹੈ ਫਿਰ ਤੁਸੀਂ ਡਿਪੋਜ਼ਿਟ ਪੇ ਕਰਦੇ ਹੋ ਐਂਡ ਫਿਰ ਤੁਸੀਂ ਐਮਬੈਸੀ ਜਾ ਕੇ ਕੀ ਕਹਿੰਦੇ ਆ ਆਪਣਾ ਪਾਸਪੋਰਟ ਸਬਮਿਟ ਕਰ ਦਿਓ ਔਰ ਫਿਰ ਵੀਜ਼ਾ ਲਾ ਕੇ ਆਉਂਦਾ ਸੋ ਜਰਮਨੀ ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ दैट इज ਰੀਲੀ ਰੀਲੀ ਹਾਈ ਔਰ ਜਰਮਨੀ ਦੀ ਜਿਹੜੀ ਫੀਸ ਹੈ ਉਹ ਵੀ ਕਾਫੀ ਅਫੋਰਡੇਬਲ ਹੈ ਸੋ ਸਟੂਡੈਂਟਸ ਮੈਨੂੰ ਲੱਗਦਾ ਹੈ ਕਿ ਜਰਮਨੀ ਇੱਕ 50% ਤੱਕ ਤੁਸੀਂ ਸਕਾਲਰਸ਼ਿਪ ਲੈ ਸਕਦੇ ਹੋ ਜਰਮਨੀ ਚ ਔਰ ਜੇ ਤੁਸੀਂ ਪਬਲਿਕ ਯੂਨੀਵਰਸਿਟੀ ਚ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਰਮਨ ਲੈਂਗੁਏਜ ਕੰਪਲਸਰੀ ਹੈ ਔਰ ਪਬਲਿਕ ਯੂਨੀਵਰਸਿਟੀ ਚ ਜਿਹੜਾ ਵੇਟਿੰਗ ਪੀਰੀਅਡ ਹੈ ਉਹ ਅਪ ਟੂ 12 ਮੰਥਸ ਵੀ ਹੈਗਾ ਹੈ ਕਿ ਆਫਰ ਲੈਟਰ ਲੈਣ ਲਈ 12 ਮਹੀਨੇ ਲੱਗ ਜਾਂਦੇ ਨੇ ਸੋ ਜਰਮਨ ਦੀਆਂ ਪ੍ਰਾਈਵੇਟ ਯੂਨੀਵਰਸਿਟੀ 15 ਤੋਂ ਵੀ ਵੱਧ ਹੈ ਜਿਹੜੀਆਂ ਅਸੀਂ ਡਾਇਰੈਕਟ ਰਿਪਰੈਜ਼ੈਂਟ ਕਰਦੇ ਹਾਂ ਜਰਮਨੀ 'ਚ ਜੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ 'ਚ ਜਾਣਾ ਚਾਹੁੰਦੇ ਹੋ ਕਿਉਂਕਿ ਪਬਲਿਕ ਯੂਨੀਵਰਸਿਟੀ 'ਚ ਕੋਈ ਰਿਪਰੈਜ਼ੈਂਟੇਸ਼ਨ ਕਰ ਹੀ ਨਹੀਂ ਸਕਦਾ ਸੋ ਤੁਸੀਂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ ਬਟ ਅਸੀਂ ਉਸ ਚੀਜ਼ ਦੀ ਪ੍ਰੋਸੈਸਿੰਗ ਫੀਸ ਲਵਾਂਗੇ ਸੋ ਸਟੂਡੈਂਟਸ ਜਰਮਨੀ ਇੱਕ ਅਫੋਰਡੇਬਲ ਡੈਸਟੀਨੇਸ਼ਨ ਹੋਣ ਦੇ ਨਾਲ-ਨਾਲ ਇੱਕ ਅੱਛੀ ਡੈਸਟੀਨੇਸ਼ਨ ਟੂ ਗੇਟ ਪੀਆਰ ਆਲਸੋ ਬਿਕੋਜ਼ ਜੇ ਜਰਮਨ ਲੈਂਗੁਏਜ ਤੁਸੀਂ ਸਿੱਖ ਲੈਂਦੇ ਹੋ ਤਾਂ 21 ਮਹੀਨਿਆਂ ਚ ਪੀਆਰ ਹੋ ਜਾਂਦੀ ਹੈ ਮਾਸਟਰ ਕਰਨ ਤੋਂ ਬਾਅਦ 21 ਮਹੀਨਿਆਂ ਚ ਹਾਂ ਜਾਂ ਬੈਚਲਰ ਡਿਗਰੀ ਕਰਨ ਤੋਂ ਬਾਅਦ ਵੀ ਜੇ ਤੁਸੀਂ B2 ਲੈਵਲ ਤੱਕ ਜਰਮਨ ਲੈਂਗੁਏਜ ਤੁਹਾਨੂੰ ਆਂਦੀ ਹੈ ਤਾਂ 21 ਮੰਥਸ ਦੇ ਅੰਦਰ ਅੰਦਰ ਤੁਹਾਨੂੰ ਤੁਸੀਂ ਪੀਆਰ ਲੈ ਸਕਦੇ ਹੋ ਐਂਡ ਵਾਂਸ ਯੂ ਆਰ ਪੀਆਰ ਤੁਸੀਂ ਕੀ ਕਹਿੰਦੇ ਆ ਜਰਮਨ ਸਿਟੀਜ਼ਨਸ਼ਿਪ ਵੀ 3 ਸਾਲ ਹੋਰ ਰਹਿ ਕੇ ਉੱਥੇ ਲੈ ਸਕਦੇ ਹੋ ਸੋ ਇੱਕ ਜਿਹੜਾ ਪਾਥ ਆ ਬੜਾ ਕਲੀਅਰ ਹੈਗਾ ਜਰਮਨੀ ਦੇ ਅੰਦਰ ਅਫੋਰਡੇਬਲ ਐਜੂਕੇਸ਼ਨ ਜਰਮਨ ਲੈਂਗੁਏਜ ਲੀਡਿੰਗ ਟੂ ਪੀਆਰ ਔਰ ਲੈਂਡਮਾਰਕ ਇਮੀਗ੍ਰੇਸ਼ਨ ਤੱਕ ਕਿਸੇ ਵੀ ਸਟੂਡੈਂਟ ਵੀਜ਼ਾ ਦੀ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਚਾਰਜ ਕਰਦਾ ਕਿਉਂਕਿ ਦੇਖੋ ਤੁਸੀਂ ਵੀ ਆਰ ਇੰਟੂ ਐਜੂਕੇਸ਼ਨ ਅਸੀਂ ਜਾਣਦੇ ਹਾਂ ਕਿ ਕਿਸੇ ਵੀ ਕੰਟਰੀ ਤੁਸੀਂ ਜਾਓ ਤਾਂ ਇੱਕ ਕੈਰੀਅਰ ਬਣੇ ਨਾ ਕਿ ਤੁਸੀਂ ਉੱਥੇ ਜਾ ਕੇ ਸਿਰਫ ਕਨਸੈਂਟਰੇਸ਼ਨ ਆਪਣੇ ਪੈਸੇ ਤੇ ਰੱਖੋ ਜੇ ਤੁਸੀਂ ਪੜ੍ਹਾਈ ਕਰੋਗੇ ਪੈਸਾ ਆਪਣੇ ਆਪ ਆਣਾ ਤੁਸੀਂ ਤੁਸੀਂ ਮੇਰੇ ਪਿਛਲੇ ਸ਼ੋਅ ਵੀ ਦੇਖਦੇ ਰਹੇ ਹੋ ਆਈ ਵੁੱਡ ਹਿਵ ਰਿਪੀਟਿਡ ਥਿਸ 1000 ਟਾਈਮਸ ਐਂਡ ਲੈਕਸ ਆਫ ਟਾਈਮਸ ਬਿਕਾਜ਼ ਆਪਣੇ ਬੱਚਿਆਂ ਨੂੰ ਇੱਕ ਨਾ ਸਹੀ ਰਸਤਾ ਦਿਖਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਖਾਸ ਕਰਕੇ ਜਿਹੜੀ ਹੁ ਨਵੀਂ ਪੰਜੀਰੀ ਆ ਰ everybody wants a shortcut to make money what matters is a shortcut koi khas nahi hai ga padhai karo padhai karna ek bahut bada shortcut hai to make money je tusi padhai changi karoge paisa bhi apne aap aayega pr bhi aayegi aur izzat bhi aayegi kyunki paisa pr dono cheezan lead to respect tusi kehde tode parents bhi kehne ki sade bachche ne kuch kita sade tode rishtedar bhi kehne ki sade bachche ne kuch kita par sanu hard work karna paina hai etele sacrifices karne paine hai ਬਿਲਕੁਲ ਠੀਕ ਹੈ ਜੀ ਸੋ ਜਰਮਨੀ ਦੇ ਲਈ ਹੁਣ ਇਨਟੇਕਸ ਕਿਹੜੇ ਨੇ ਸੋ ਜਰਮਨੀ ਦੇ ਰੋਲਿੰਗ ਇਨਟੇਕਸ ਹਨ ਦੇਖੋ ਵੈਸੇ ਪਰ ਅਸੀਂ ਜੇ ਅਸੀਂ ਅੱਜ ਸਾਬ ਲਾ ਕੇ ਬੈਠੀਏ ਕਿਸੀ ਅਗਸਟ ਚ ਬੈਠੇ ਆ ਤਾਂ ਜਨਵਰੀ ਇਨਟੇਕ will be more suitable because ਜਰਮਨੀ ਵੀਜ਼ਾ ਲੈਣ ਲਈ ਸਾਨੂੰ ਕ੍ਰੀਮ ਤੋਂ 6 ਮਹੀਨੇ ਲੱਗ ਜਾਂਦੇ ਨੇ ਬਿਲਕੁਲ ਠੀਕ ਹੈ ਜੀ ਸੋ 90413 90412 ਇਸ ਨੰਬਰ ਤੇ ਸਾਰੇ ਵਿਦਿਆਰਥੀ ਸੰਪਰਕ ਕਰ ਸਕਦੇ ਨੇ ਜਸਮੀਤ ਜੀ ਨੂੰ ਇਹਨਾਂ ਦੀ ਟੀਮ ਨੂੰ ਔਰ ਤੁਸੀਂ ਆਨਲਾਈਨ ਵੀ ਆਪਣੀ ਕੁਐਰੀ ਜਨਰੇਟ ਕਰ ਸਕਦੇ ਹੋ ਥੈਂਕ ਯੂ so much ਸਧੰਨਵਾਦ